ਬੀਤੇ ਕੱਲ ਚੜ੍ਹਦੀ ਸਵੇਰੇ ਹੁਸ਼ਿਆਰਪੁਰ ਦੇ ਸਰਾਫਾ ਬਾਜ਼ਾਰ 'ਚ ਸੋਨੇ ਅਤੇ ਚਾਂਦੀ ਸਮੇਤ ਲੱਖਾਂ ਦੀ ਨਕਦੀ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਜਿੱਥੇ ਬਾਜ਼ਾਰ 'ਚ ਦਹਿਸ਼ਤ ਦਾ ਮਾਹੌਲ ਸੀ, ਉੱਥੇ ਪੁਲਿਸ ਵਿਭਾਗ 'ਚ ਵੀ ਹੜਕੰਪ ਮਚ ਗਿਆ ਸੀ। ਪਰੰਤੂ ਪੁਲਿਸ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਬਾਰਾਂ ਘੰਟਿਆਂ ਅੰਦਰ ਹੀ ਮਾਮਲੇ ਤੋਂ ਪਰਦਾ ਚੁੱਕ ਦਿੱਤਾ ਹੈ ਤੇ ਇਸ ਦੌਰਾਨ ਸਾਹਮਣੇ ਆਇਆ ਕਿ ਇਹ ਕੋਈ ਲੁੱਟ ਨਹੀਂ, ਬਲਕਿ ਫਿਲਮੀ ਅੰਦਾਜ਼ ਵਿੱਚ ਖੁਦ ਹੀ ਦੁਕਾਨ ਦੇ ਨੌਕਰ ਨੇ ਆਪਣੇ ਦੋਸਤ ਅਤੇ ਉਸਦੇ ਪਿਤਾ ਨਾਲ ਮਿਲ ਕੇ ਰਚੀ ਸੀ ਤੇ ਪੁਲਿਸ ਨੇ ਜਾਲੀ ਲੁਟੇਰਿਆਂ ਤੋਂ ਅੱਠ ਸੌ ਗ੍ਰਾਮ ਸੋਨਾ, ਢਾਈ ਕਿਲੋ ਚਾਂਦੀ ਅਤੇ ਸਾਢੇ ਬਾਈ ਲੱਖ ਦੀ ਨਕਦੀ ਸਮੇਤ ਅਟੈਚੀ ਵੀ ਬਰਾਮਦ ਕੀਤਾ ਹੈ। ਸਥਾਨਕ ਪੁਲਿਸ ਲਾਈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਖੁਸ਼ਹਾਲ ਭਿਕਾਜੀ ਸਾਵਲੇ ਹਾਲ ਵਾਸੀ ਕਮੇਟੀ ਬਾਜ਼ਾਰ ਨੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਬੀਤੇ ਕੱਲ ਜਦੋਂ ਉਹ ਨੌਂ ਵਜੇ ਦੁਕਾਨ ਤੇ ਗਿਆ ਤਾਂ ਦੇਖਿਆ ਕਿ ਦੁਕਾਨ ਅੰਦਰ ਨੌਕਰ ਜੋਗੇਸ਼ ਯਾਦਵ ਜ਼ਮੀਨ ਤੇ ਡਿੱਗਿਆ ਹੋਇਆ ਸੀ ਤੇ ਉਸ ਦੇ ਮੂੰਹ ਤੇ ਟੇਪ ਲੱਗੀ ਹੋਈ ਸੀ ਤੇ ਇਸ ਦੌਰਾਨ ਉਸ ਵੱਲੋਂ ਦੱਸਿਆ ਗਿਆ ਸੀ ਕਿ ਦੋ ਲੁਟੇਰੇ ਦੁਕਾਨ ਦੇ ਲਾਕਰ ਚੋਂ ਇੱਕ ਕਿਲੋ ਸੋਨਾ, ਤਿੰਨ ਕਿਲੋ ਚਾਂਦੀ ਅਤੇ ਤੇਈ ਲੱਖ ਰੁਪਏ ਕੈਸ਼ ਲੈ ਗਏ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਸੀ ਤੇ ਜਦੋਂ ਪੜਤਾਲ ਸ਼ੁਰੂ ਕੀਤੀ ਤਾਂ ਪੁਲਿਸ ਨੇ ਲੁੱਟ ਕਰਨ ਵਾਲੇ ਦੋ ਵਿਅਕਤੀਆਂ ਕ੍ਰਿਸ਼ਨਾ ਕਪੂਰ ਅਤੇ ਸੰਦੀਪ ਕਪੂਰ ਵਾਸੀ ਕਰਨਾਲ ਨੂੰ ਕਾਬੂ ਕਰ ਲਿਆ ਤੇ ਉਹਨਾਂ ਪਾਸੋਂ ਲੁੱਟ ਦਾ ਸੋਨਾ ਤੇ ਚਾਂਦੀ ਸਮੇਤ ਸਾਢੇ ਬਾਈ ਲੱਖ ਦੀ ਨਕਦੀ ਵੀ ਬਰਾਮਦ ਕਰ ਲਈ। ਐਸਐਸਪੀ ਲਾਂਬਾ ਨੇ ਦੱਸਿਆ ਕਿ ਉਕਤ ਸਾਰਾ ਝੂਠਾ ਡਰਾਮਾ ਦੁਕਾਨ ਦੇ ਨੌਕਰ ਜੋਗੇਸ਼ ਯਾਦਵ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਰਚਿਆ ਸੀ ਤੇ ਕਾਬੂ ਕੀਤੇ ਦੋ ਲੁਟੇਰੇ ਆਪਸ 'ਚ ਪਿਓ ਪੁੱਤ ਹਨ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਅਜੇ ਕੱਲ ਬੜਾ ਇੱਕ ਸੈਂਸੇਸ਼ਨਲ ਕੇਸ ਹੋਇਆ, ਜਿਹਦੇ ਵਿੱਚ ਹੁਸ਼ਿਆਰਪੁਰ ਸਰਾਭਾ ਮਾਰਕੀਟ ਚੋਂ ਇੱਕ ਗੋਲਡਸਮਿਥ ਦੀ ਸ਼ਾਪ ਤੇ ਸਰਾਭਾ ਮਾ- ਸਰਾਫਾ ਮਾਰਕੀਟ 'ਚ ਇੱਕ ਰੋਬਰੀ ਹੋਈ, ਜਿਹਦੇ ਵਿੱਚ ਪ੍ਰਾਇਮਰਲੀ ਦੱਸਿਆ ਗਿਆ ਕਿ ਦੋ ਲੋਕ ਆਏ ਤੇ ਜਿਨ੍ਹਾਂ ਨੇ ਗੋਲਡਸਮਿਥ ਦੇ EMPLOYEE ਨੂੰ ਬੰਨ੍ਹ ਕੇ, ਉਹਦਾ ਮੂੰਹ ਬੰਨ੍ਹ ਕੇ, ਹੱਥ ਬੰਨ੍ਹ ਕੇ ਤੇ ਉੱਥੋਂ ਲਗਭਗ ਇੱਕ ਕਿਲੋ ਸੋਨਾ, ਤਿੰਨ ਕਿਲੋ ਚਾਂਦੀ ਤੇ ਲਗਭਗ ਤੇਈ ਲੱਖ ਰੁਪਏ ਜਿਹੜੇ ਹੈਗੇ ਉਹ ਲੁੱਟ ਕੇ ਲੈ ਗਏ। ਇਮੀਡੀਏਟਲੀ ਸਾਡੀ team D S P city, S P D, incharge C I A, S H O city ਤੇ ਸਾਰਿਆਂ ਨੇ ਰਿਸਪੌਂਡ ਕੀਤਾ, ਇਮੀਡੀਏਟਲੀ ਪਹੁੰਚੇ, ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਮੈਂ ਵੀ ਸਪੌਟ ਵਿਜ਼ਿਟ ਕੀਤਾ ਤੇ ਵਿਦਇਨ ਟਵੈਲਵ ਆਵਰਸ ਅਸੀਂ ਜਿਹੜਾ ਹੈਗਾ ਇਸ ਕੇਸ ਨੂੰ ਟਰੈਕ ਕਰ ਸਕੇ ਤੇ ਕ੍ਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਐਕਚੁਅਲ ਦੋਸ਼ੀ ਇੱਥੇ ਇਨਵੋਲਵ ਸੀਗੇ, ਉਹਨਾਂ ਨੂੰ ਵਿਦਇਨ ਚੌਵੀ ਆਵਰ ਅਸੀਂ ਅਰੈਸਟ ਕੀਤਾ। ਤੇ ਅਰੈਸਟ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹ ਗੱਲ ਸਾਹਮਣੇ ਆਈ ਕਿ ਜਿਹੜਾ ਗੋਲਡਸਮਿਥ ਦਾ EMPLOYEE ਸੀਗਾ ਇਹ, ਜਿਹਨੇ ਸਾਰਾ ਜਿਹੜਾ ਦੱਸ ਰਿਹਾ ਸੀਗਾ ਕਿ ਮੇਰੇ ਹੱਥ ਪਾਂਵ ਬੰਨ੍ਹ ਕੇ ਤੇ ਮੇਰੇ ਤੋਂ ਲੁੱਟ ਕੇ ਲੈ ਗਏ, ਉਹ he was part of the conspiracy ਤੇ ਉਹਨੇ ਜਿਹੜਾ ਹੈਗਾ ਆਪਣੇ ਅ, ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆ ਸਾਰਾ ਰੋਬਰੀ ਦਾ ਅ, ਅ, ਪੂਰੀ ਕਹਾਣੀ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਇਹਨੇ ਸਾਰੀ ਲੁੱਟ ਨੂੰ ਅੰਜਾਮ ਦਿਲਾਇਆ। ਇਹਦੇ ਸਾਥੀਆਂ ਨੂੰ ਸਾਡੀ ਟੀਮ ਨੇ ਕਰਨਾਲ ਤੋਂ ਜਾ ਕੇ ਅਰੈਸਟ ਕੀਤਾ ਲੇਟ ਨਾਈਟ ਤੇ ਤਿੰਨੋਂ ਦੋਸ਼ੀ ਹੁਣ ਸਾਡੀ ਹਿਰਾਸਤ 'ਚ ਹੈਗੇ, ਜਿਹਦੇ ਵਿੱਚ ਗੋਲਡਸਮਿਥ ਦਾ EMPLOYEE Yogesh Yadav, ਉਸ ਤੋਂ ਇਲਾਵਾ ਉਹਦੇ ਜਿਹੜੇ ਦੋ ਸਾਥੀ ਸੀਗੇ, ਇੱਕ ਕ੍ਰਿਸ਼ਨਾ ਕਪੂਰ ਤੇ ਇੱਕ ਸੰਦੀਪ ਕਪੂਰ। ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ ਦੋਨੋਂ ਫਾਦਰ ਐਂਡ ਸਨ ਹੈ, ਤੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। ਸਾਡੀ ਟੀਮ ਨੇ ਉੱਥੇ ਦੋਨੋਂ ਦੋਸ਼ੀ ਕਾਬੂ ਕੀਤੇ ਕਰਨਾਲ ਕਰਕੇ, ਪਲੱਸ ਉਸ ਤੋਂ ਜਿਹੜਾ, ਅ, ਮੌਕੇ ਤੋਂ ਅ, ਅੱਠ ਸੌ ਗ੍ਰਾਮ ਗੋਲਡ ਰਿਕਵਰ ਕੀਤਾ ਗਿਆ, ਢਾਈ ਕਿਲੋ ਸਿਲਵਰ ਰਿਕਵਰ ਕੀਤੀ ਗਈ ਤੇ ਉਸ ਤੋਂ ਇਲਾਵਾ ਬਾਈ ਲੱਖ ਪੰਜਾਹ ਹਜ਼ਾਰ ਰੁਪਏ ਰਿਕਵਰ ਸਾਡੀ ਟੀਮ ਵੱਲੋਂ ਕੀਤੇ ਗਏ ਹੈਗੇ। ਇਸ ਕਰਕੇ ਇਸ ਕੇਸ 'ਚ ਜਿੰਨੀ ਵਾਰਦਾਤ 'ਚ ਅ, ਲੂਟ ਹੋਈ ਸੀਗੀ, ਉਹ ਸਾਰੀ ਦੀ ਸਾਰੀ ਐਜ਼ it is recover ਕਰ ਲਿੱਤੀ ਗਈ ਹੈਗੀ। ਬਾਕੀ ਜਿਹੜਾ ਅ, ਇਹਨਾਂ ਦਾ ਅ, ਤਿੰਨੋਂ ਬੰਦਿਆਂ ਦਾ ਜਿਹੜਾ ਹੈਗਾ, ਉਹ ਫਰਦਰ ਰਿਮਾਂਡ ਲੈ ਕੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਕਿ ਕਿਤੇ ਕੋਈ ਹੋਰ ਕਿਸੇ ਦਾ ਇਨਵੋਲਵ।
ਯੋਗੇਸ਼ ਯਾਦਵ ਕਦੋਂ ਤੋਂ ਕੰਮ ਕਰ ਰਿਹਾ ਸੀ ਤੇ ਜਿਹੜੇ ਸੰਦੀਪ ਭੋਜਪ੍ਰਿਸ਼ਨ ਹੈ, ਕਿਵੇਂ ਸੰਪਰਕ ਹੈ?
ਜਿਹੜਾ ਯੋਗੇਸ਼ ਹੈਗਾ, ਉਹ ਪਿਛਲੇ ਲਗਭਗ ਕਾਫੀ ਟਾਈਮ ਤੋਂ ਇਹਦਾ EMPLOYEE ਹੈਗਾ, ਬਟ ਪਿਛਲੇ ਲਗਭਗ ਇੱਕ ਮਹੀਨੇ ਤੋਂ ਜਿਹੜਾ ਹੈਗਾ ਉਹ ਮਾਲਿਕ ਇਹਨਾਂ ਦਾ ਬਾਹਰ ਗਿਆ ਵਾ ਸੀਗਾ ਛੁੱਟੀ ਤੇ, ਤੇ ਛੁੱਟੀ ਮਨਾਉਣ ਦੇ ਹਿਸਾਬ ਨਾਲ, ਤੇ ਪਿਛਲੇ ਇੱਕ ਮਹੀਨੇ ਤੋਂ ਲਗਭਗ ਆਹੀ ਇਹਦਾ ਇੰਚਾਰਜ ਸੀਗਾ। ਇਹਦੇ ਨਾਲ ਇਹਦਾ ਇੱਕ ਕੋ EMPLOYEE ਹੈਗਾ ਜਿਹੜਾ ਜਿਹਦਾ ਨਾਮ ਖੁਸ਼ਹਾਲ ਪੀਕਾ ਜੀ ਹੈਗਾ, ਤੇ ਉਹ ਦੋਨੋਂ ਸ਼ਾਪ ਸੰਭਾਲ ਰਹੇ ਸੀਗੇ, ਸਾਰਾ ਟ੍ਰਾਂਜੈਕਸ਼ਨ ਔਰ ਸਾਰਾ ਟ੍ਰੇਡ ਦੋਨੋਂ ਹੀ ਕਰ ਰਹੇ ਸੀਗੇ। ਤੇ ਇਹਨਾਂ ਨੇ ਫਿਰ ਇਸਨੇ ਯੋਗੇਸ਼ ਨੇ ਜਿਹੜਾ ਹੈਗਾ ਸਾਰਾ ਕੰਸਪਾਇਰ ਕੀਤਾ। ਜਿਹੜੀ ਚੀਜ਼ ਸਾਹਮਣੇ ਹਾਲੇ ਪ੍ਰੀਲਿਮਿਨਰੀ ਜਿਹੜੀ ਆਈ ਹੈਗੀ, ਉਹ ਆਈ ਹੈਗੀ ਕਿ ਵੀ ਇਹਦਾ ਆਪਣੇ ਮਾਲਿਕ ਦੇ ਨਾਲ ਤਿੰਨ ਚਾਰ ਲੱਖ ਲੱਖ ਰੁਪਏ ਦਾ ਰੌਲਾ ਸੀਗਾ ਤੇ ਉਹ ਮਾਲਿਕ ਤੋਂ ਪੈਸੇ ਲੈਣੇ ਸੀ ਕਿ ਕੁਝ ਯੋਗੇਸ਼ ਦਾ, ਜੋ ਉਹਨੇ ਕਲੇਮ ਕੀਤਾ।
ਯੋਗੇਸ਼ ਦਾ ਰੌਲਾ ਸੀ?
ਹਾਲੇ ਇਹਨਾਂ ਦੇ ਓਨਰ ਨੇ ਆਉਣਾ ਹੈਗਾ, ਮੇਬੀ ਕੀ ਨਿਕਲੇਗਾ ਕੀ ਨਹੀਂ, ਉਹ ਤੋਂ ਬਾਅਦ ਚ ਅਸੀਂ ਇਨਵੈਸਟੀਗੇਸ਼ਨ ਚ ਨਿਕਲ ਕੇ ਆਏਗਾ। ਤੇ ਉਹਨੇ ਜਿਹੜਾ ਹੈਗਾ ਇਸ ਇਸ ਕਰਕੇ ਆਪਣੇ ਪੈਸੇ ਦੀ ਗੱਲ ਦੇ ਨਾਲ ਨਾਲ ਮਾਲਿਕ ਤੋਂ ਇੱਕ ਰੰਜਿਸ਼ਨ ਔਰ ਲਾਲਚ ਚ ਆ ਕੇ ਇਹਨੇ ਸਾਰੀ ਅਹ, ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਅੱਧਾ ਕਿਲੋ ਚਾਂਦੀ ਤੇ ਪੰਜਾਹ ਹਜ਼ਾਰ ਕਿੱਥੇ ਇਹਨਾਂ ਨੇ ਖਰਚ ਕੀਤਾ ਇਹਨਾਂ ਜਾਂ ਚਾਂਦੀ ਕਿੱਥੇ ਖਰਚ?
ਨਹੀਂ ਨਹੀਂ ਇਹ ਤਾਂ ਨਹੀਂ ਹੈਗਾ। ਜਦੋਂ ਇਹਨਾਂ ਨੇ ਰਿਪੋਰਟ ਕੀਤਾ, ਉਦੋਂ ਇਹਨਾਂ ਨੇ ਲਮਸਮ ਇੱਕ ਕਿਲੋ ਸੋਨਾ ਤੇ ਤਿੰਨ ਕਿਲੋ ਚਾਂਦੀ ਤੇ ਤੇਈ ਲੱਖ ਰੁਪਏ ਇਹਨਾਂ ਨੇ ਕਲੇਮ ਕੀਤੇ। ਜਿਹੜੇ ਅਕਾਊਂਟਸ ਇਹਨਾਂ ਦੇ ਹੈਗੇ ਤੇ ਅਕਾਊਂਟ ਬੁੱਕਸ ਹੈਗੇ ਤੇ ਉਹਦੇ ਹਿਸਾਬ ਨਾਲ ਕੈਲੀਬ੍ਰੇਟ ਕਰਕੇ ਇਹਨਾਂ ਦੇ ਓਨਰ ਆ ਰਹੇ ਹੈਗੇ, ਉਹ ਐਗਜ਼ੈਕਟ ਫਿਗਰ ਨਿਕਲ ਕੇ ਆ ਜਾਏਗੀ ਸਾਹਮਣੇ ਕਿ ਵੀ ਐਕਚੁਅਲ ਚ ਕਿੰਨਾ ਹੋ ਸਕਦਾ ਹੈਗਾ। ਕਿ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪਿਛਲੇ ਇੱਕ ਮਹੀਨੇ ਤੋਂ ਆਹ ਬੰਦਾ ਖੁਦ ਹੀ ਸ਼ਾਪ ਦਾ ਓਨਰ ਹੈਗਾ, ਤੇ ਹੋ ਸਕਦਾ ਹੈ ਕੁਝ ਇਹਨੇ ਗੋਲਡ ਇਹਨਾਂ ਨੂੰ ਦਿੱਤਾ ਹੋਵੇ, ਕੁਝ ਜਿਹੜਾ ਹੈਗਾ ਖੁਦ ਦੇ ਖੁਰਦ-ਬੁਰਦ ਕਰਤਾ ਹੋਵੇ, ਹੋ ਸਕਦਾ ਹੈਗਾ ਐਕਚੁਅਲ ਚ ਇੰਨਾ ਹੀ ਗਿਆ ਹੋਵੇ। ਤੇ ਉਹਨੇ ਲਮਸਮ ਚ ਦੱਸਿਆ ਹੈਗਾ। ਸਾਡੇ ਵੱਲੋਂ ਜਿਹੜੀ ਰਿਕਵਰੀ ਕੀਤੀ ਗਈ ਹੈ ਕਿ as it is hundred percent recovery ਜਿਹੜੀ ਹੈਗੀ ਉਹ ਆ ਗਈ, ਤਾਂ which is close to the claimed figure.
Sir, ਕਿੰਨੇ ਸਮੇਂ ਦੇ ਵਿੱਚ ਇਹ ਸਾਰੇ ਘਟਨਾ ਨੂੰ ਅੰਜਾਮ ਦੇ ਕੇ ਫਰਾਰ?
ਜਿਹੜਾ ਆ ਇਨਸੀਡੈਂਟ ਹੋਇਆ, ਲਗਭਗ ਅੱਧੇ ਘੰਟੇ ਦਾ ਇਨਸੀਡੈਂਟ ਸੀਗਾ, ਜਿਹਦੇ ਵਿੱਚ ਬੰਦਾ ਆਂਦਾ ਹੈਗਾ, ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਵਾਪਸ ਨਿਕਲ ਜਾਂਦਾ ਹੈਗਾ। ਤੇ ਇਹ 'ਚ ਇੱਕ ਸਸਪੀਸ਼ਨ ਵਾਲੀ ਗੱਲ ਆ ਵੀ ਸੀਗੀ ਕਿ ਉਹ ਵਾਰਦਾਤ ਤੋਂ ਕਾਫੀ ਦੇਰ ਬਾਅਦ ਇੱਥੇ ਆਪਣੇ ਸਰਾਭਾ ਮਾਰਕੀਟ ਦੇ ਪ੍ਰਧਾਨ ਜੀ ਬੈਠੇ ਹੈਗੇ, ਉਹਨਾਂ ਨੂੰ ਲਗਭਗ ਇੱਕ ਡੇਢ ਘੰਟੇ ਬਾਅਦ ਇੰਟੀਮੇਸ਼ਨ ਉਹਨਾਂ ਨੇ ਦਿੱਤੀ ਕਿ ਵੀ ਜਿਹੜਾ ਹੈਗਾ ਉਹ ਇਨਸੀਡੈਂਟ ਹੋਇਆ ਹੈਗਾ।
ਉੱਥੇ ਇੱਕ ਇਕੱਲੇ ਹੀ ਗਿਆ ਸੀ ਸਾਥੀ ਉਹ ਉਹ
ਨਹੀਂ, ਇਹਦਾ ਜਿਹੜਾ ਫਾਦਰ ਸੀ ਉਹ ਬਾਹਰ ਮੌਜੂਦ ਸੀਗਾ। ਇਹਨਾਂ ਨੇ ਜਿਹੜਾ ਹੁਣ ਪੁੱਛਤਾਛ ਤੋਂ ਸਾਹਮਣੇ ਆਇਆ ਹੈਗਾ ਕਿ ਲੁਧਿਆਣੇ ਤੱਕ ਬੱਸ 'ਤੇ ਬੈਠ ਕੇ ਆਏ ਕਰਨਾਲ ਤੋਂ, ਲੁਧਿਆਣੇ ਤੋਂ ਉਹਨਾਂ ਨੇ ਇੱਕ ਟੈਕਸੀ ਹਾਇਰ ਕੀਤੀ, ਜਿਹੜੀ ਟੈਕਸੀ ਇੱਥੇ ਸੀਗੀ, ਤੇ ਫਾਦਰ ਟੈਕਸੀ 'ਚ ਬੈਠਾ ਸੀਗਾ, ਤੇ ਫਿਰ ਅ, ਉਹ ਉੱਥੇ ਜਾ ਕੇ ਟੈਕਸੀ ਲੈ ਕੇ ਵਾਪਸ ਲੁਧਿਆਣਾ ਗਏ, ਲੁਧਿਆਣਾ ਤੋਂ ਫੇਰ ਵਾਪਸ ਬੱਸ 'ਤੇ ਬੈਠ ਕੇ ਗਏ।
ਇਹਨਾਂ ਪਹਿਲਾਂ ਕੋਈ ਮਾਮਲਾ ਦਰਜ
ਨਹੀਂ ਨਹੀਂ ਹਾਲੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ, ਅਸੀਂ ਹੋਰ ਵੈਰੀਫਾਈ ਕਰਾਂਗੇ।
ਟੈਕਸੀ ਵਾਲੇ ਦਾ ਇਨਵੋਲਵਮੈਂਟ ਹੈ?
ਨਹੀਂ ਨਹੀਂ ਐਜ਼ ਸੱਚ ਕੋਈ ਸਾਹਮਣੇ ਨਹੀਂ ਆਇਆ ਹੈਗਾ, ਅਸੀਂ ਹੋਰ ਵੈਰੀਫਾਈ ਕਰਾਂਗੇ ਉਸ ਐਂਗਲ।
ਸਰ, ਇਹ ਰਹਿਣ ਵਾਲੀ ਕਿੱਥੋਂ ਦੀ ਆ?
ਜਿਹੜਾ ਇੱਕ ਅਕਿਊਜ਼ਡ ਹੈਗਾ ਯੋਗੇਸ਼ ਯਾਦਵ, ਉਹ ਆਪਣਾ ਮਹਾਰਾਸ਼ਟਰ ਦਾ ਰਹਿਣ ਵਾਲਾ ਹੈਗਾ। ਦੂਜੇ ਦੋ ਅਕਿਊਜ਼ ਜਿਹੜੇ ਉਹਦੇ ਸਾਥ ਜਿਹੜੇ ਵਾਰਦਾਤ 'ਚ ਅੰਜਾਮ ਦਿੱਤਾ ਜਿਨ੍ਹਾਂ ਨੇ, ਕ੍ਰਿਸ਼ਨਾ ਕਪੂਰ ਤੇ ਸੰਦੀਪ ਕਪੂਰ, ਉਹ ਕਰਨਾਲ ਦੇ ਰਹਿਣ ਵਾਲੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.